ਆ ਇੱਥੇ ਕਮਿਊਨਿਟੀ ਸੈਂਟਰ ਬਣਿਆ ਹੋਇਆ। ਇੱਥੇ ਜਿੰਮ ਜੁਮ ਜਾਂ ਗਰਾਊਂਡ ਨੇ ਖੇਡਣ ਨੂੰ, ਕ੍ਰਿਕਟ ਗਰਾਊਂਡ ਆ, ਫੁੱਟਬਾਲ ਗਰਾਊਂਡ, ਸਾਰਾ ਕੁਝ ਹੈ ਇੱਥੇ। ਐਵੇਂ ਇੱਥੇ ਚਾਰ ਪੰਜ ਬਲੋਕਾਂ ਦੇ ਸਾਂਝੇ ਕਮਿਊਨਿਟੀ ਸੈਂਟਰ ਬਣੇ ਹੋਏ ਨੇ। ਆ ਜਿਵੇਂ ਆ ਫੁੱਟਬਾਲ ਗਰਾਊਂਡ ਆ, ਬਾਸਕਟਬਾਲ ਗਰਾਊਂਡ ਆ, ਉਹ ਸਕੇਟਿੰਗ ਸਕੇਟਬੋਰਡ ਦਾ, ਉਸ ਉਸ ਤੋਂ ਅੱਗੇ ਕ੍ਰਿਕਟ ਦਾ। ਇੱਧਰ ਜਿੰਮ ਜੁਮ ਨੇ, ਪਾਰਕਿੰਗ ਬਣੀ ਹੋਈ ਆ। ਐਵੇਂ ਸਿਟੀਆਂ ਡਿਜ਼ਾਈਨ ਨੇ ਇੱਥੇ। ਇਹ ਕਮਿਊਨਿਟੀ ਸੈਂਟਰ ਦੇ ਅੰਦਰ ਇੱਕ ਆਈਸ ਹਾਕੀ ਦੇ ਗਰਾਊਂਡ ਬਣੇ ਹੋਏ ਨੇ। ਇੱਥੇ ਤੁਸੀਂ ਸਕੇਟਿੰਗ ਜਾਂ ਆਈਸ ਹਾਕੀ ਖੇਡ ਸਕਦੇ ਹੋ। ਅੰਦਰ ਜਿੰਮ ਜੁਮ ਆ, ਜਿੰਮ ਜੁਮ ਵੀ ਜਾ ਸਕਦੇ ਹੋ, ਸਾਰਾ ਕੁਝ ਹੈ, ਪੂਲ। ਇਹ ਆ ਕ੍ਰੈਡਿਟ ਵਿਊ ਸੈਂਡਲਵੁੱਡ ਪਾਰਕ। ਇਹ ਕ੍ਰੈਡਿਟ ਵਿਊ ਤੇ ਸੈਂਡਲਵੁੱਡ ਦੇ ਇੰਟਰਸੈਕਸ਼ਨ ਤੇ ਬਣੀ ਹੋਈ ਆ। ਪਾਰਕਾਂ 'ਚ ਐਵੇਂ ਤੁਰਨ ਲਈ ਵਾਕਿੰਗ ਵੇਲ ਬਣੇ ਹੋਏ ਨੇ। ਦਿਨ ਵੇਲੇ ਤਾਂ ਇੱਥੇ ਸਾਰਾ ਸੁੰਨ ਸਰਾਂ ਪਈ ਆ, ਸ਼ਾਮ ਨੂੰ ਰੌਣਕ ਹੁੰਦੀ ਹੋਊ। ਫੋਟੋਆਂ ਕਿੱਡੀਆਂ ਕਿੱਡੀਆਂ ਨੇ ਉਰੇ। ਤੈਂਕੜਾਂ ਪਈਆਂ ਨੇ। ਆ ਕਣਕ ਉੱਗੀ ਹੋਈ ਆ, ਕਣਕ।
ਉਹਨੂੰ ਵੀਪਿੰਗ ਬਿੱਲੋ ਕਹਿੰਦੇ ਨੇ ਜਿਹੜਾ ਉਹ ਦਰਖਤ ਵੀ ਬਿੱਲੋ ਰੋ ਰਿਹਾ।
ਅੱਛਾ, ਜੱਟਾਂ ਵਾਲਾ ਜੱਟਾਂ ਵਾਲਾ ਦਰਖਤ ਆ।
ਹਾਂ, ਜਟਾਂ ਵਾਲਾ ਮੁੱਛਾਂ ਨਹੀਂ ਸਾਈਲੋ।
ਇਸ ਸਮੇਂ ਨੂੰ ਕੋਈ ਤਾਂ ਗੰਢ ਪਾ ਲਵੋ, ਜਾਂ ਫੇਰ ਪਿਆਰ ਨਾਲ ਰੋਕ ਕੇ ਬਿਠਾ ਲਵੋ। ਇਹਦੀ ਚਾਲ ਬੜੀ ਤਿੱਖੀ ਜਾਵੇ ਚੀਰਦੀ, ਸਾਨੂੰ ਇਸ ਤੋਂ ਕਿਸੇ ਤਰ੍ਹਾਂ ਬਚਾ ਲਵੋ।
ਆ ਜਿਵੇਂ ਖਾਲੀ ਰੋਡ ਵੀ ਆ ਤਾਂ ਤੁਸੀਂ ਰੋਕ ਕੇ ਨਾ ਸਟਾਪ ਸਾਈਨ ਆ ਦੇ ਸਾਰੇ ਘੋੜੇ ਵਾਲੇ ਬਣਾਏ ਹੋਏ।
ਇਸ ਸਮੇਂ ਨੂੰ ਕੋਈ ਤਾਂ ਗੰਢ ਪਾ ਲਵੋ, ਜਾਂ ਫੇਰ ਪਿਆਰ ਨਾਲ ਬੰਨ ਕੇ ਬਿਠਾ ਲਵੋ। ਇਹਦੀ ਚਾਲ ਬੜੀ ਰਹਿ ਗਿਆ, ਇਹਨੂੰ ਪੁੱਛੋ ਕੀ ਪਿਆਰ ਵਿੱਚੋਂ ਵਟਿਆ।
ਇਹ ਬਿੱਲਰ ਹੁੰਦੀ ਆ।
ਉਹ ਕਿੰਨਾ ਸੋਹਣਾ ਉਹ ਦੇਖੀ ਫੁੱਲ ਚਿੱਟੇ ਵਾਲੇ।
ਹੂੰ, ਚੁਣ ਚੁਣ ਕੇ ਦਰਖਤ ਲਾਉਂਦੇ ਨੇ।
ਚੱਲੀਏ ਯਾਰ ਕੇ ਜਿੱਥੇ ਨੌ ਰੰਗੇ ਗੁਲਜ਼ਾਰ ਦੇ ਮੌਸਮ ਨਜ਼ਮਾਂ
Is this a house?
This is mansion.
Oh my God, so
ਨਦੀਆਂ ਨਾਲ ਕਿਨਾਰੇ ਇਸ਼ਕ ਚ ਸ਼ਰਤਾਂ
ਘੋੜਾ ਛੱਡਿਆ ਇਹਨਾਂ ਨੇ।
Oh my God, there is a horse.
Yeah.
ਰੋਜ਼ ਤਾਂ ਨਹੀਂ ਇਹ ਚੱਲਦਾ ਹੋਣਾ।
ਨਾ ਚੱਲਦਾ ਵਾ, ਵੈਸੇ ਹੀ ਹੁੰਦਾ,
ਨਦੀਆਂ ਨਾਲ ਕਿਨਾਰੇ ਜਿੱਥੇ ਸ਼ਰਤਾਂ
ਇਹ ਮੈਨੂੰ ਇੱਕ ਜੰਗਲ 'ਚ ਲੈ ਆਏ। ਇੱਥੇ ਬਹੁਤ ਵੱਡੇ ਵੱਡੇ ਜਾਨਵਰ ਨੇ, ਭਾਲੂ, ਸ਼ੇਰ, ਐ ਆਉਂਦੇ ਨੇ ਗੱਡੀ ਤੇ।
ਬੰਦ ਨਾ ਕਰੀਏ।
ਅਲਬੇਲੀਆਂ ਪੱਗ ਡੰਡੀਆਂ ਦੇਖੇ, ਪਤਾ ਨਹੀਂ ਕਿਸ ਤਰ੍ਹਾਂ ਦੀ ਨਜ਼ਰ ਲੈ ਕੇ ਆ ਗਿਆ ਕੋਈ। ਆ ਦੇਖੋ ਕੁਦਰਤਾਂ ਦੇ ਨਾਲ ਯਾਰੀ ਲਾ ਗਿਆ ਕੋਈ। ਸੁਹੱਪਣ ਜੰਗ।
ਗੋਰਿਆਂ ਦਾ ਏਰੀਆ ਉਹ ਆ, ਜੱਦੀ ਏਰੀਏ ਨੇ।
ਜੱਦੀ।
ਇਹ ਲੋਕ ਪੱਕੇ ਹੀ ਬੈਠੇ ਆ ਇੱਥੇ ਬਸ। ਇਹਨਾਂ ਨੇ ਸੜਕਾਂ ਵੀ ਆਪਦੇ ਨਾਂ ਤੇ ਕਰਾਈਆਂ ਹੋਈਆਂ। ਹੂੰ
ਵੀ ਸੜਕ ਦਾ ਫਰੰਟ।
ਆ ਜਿਹੜੀ ਸੜਕ ਆ, ਇੱਥੋਂ ਤੋਂ ਇੱਕ ਕਿਲੋਮੀਟਰ ਫਲਾਨੇ ਬੰਦੇ ਦੇ ਨਾਂ ਤੇ ਆ, ਉਹਦੀ ਮੇਨਟੇਨੈਂਸ ਕਰਨੀ ਆ ਤੇ ਉਹਨੇ ਆ ਇੱਕ ਉਹਦੇ
ਮੈਨੂੰ ਤਾਂ ਆਪ ਅੱਜ ਐ ਲੱਗੇ ਮੈਂ ਕੈਨੇਡਾ 'ਚ ਹੀ ਆਈ ਹਾਂ।
ਆਹ ਚੀਜ਼ ਆ ਦੇਖ, ਆਹ ਚੀਜ਼ ਆ ਇੱਥੇ ਦੇਖ,
ਉਧਰ ਨੂੰ ਤਾਂ ਮੈਂ ਜਾ ਵੀ ਸੀ।
ਇੱਥੇ ਲਿਖਿਆ ਉਹ ਦੇਖੀ ਕਿ ਫਲਾਨੇ ਬੰਦੇ ਦੇ ਨਾਮ ਤੇ ਸੜਕ ਆ ਇਹ। ਕਈ ਜਗ੍ਹਾ ਲਿਖ ਕੇ ਲਾਇਆ ਹੁੰਦਾ ਇਹਨਾਂ ਨੇ।
ਮੈਂ ਕਿਹਾ ਮੈਂ ਤੇਰੀ ਫੋਟੋ ਖਿੱਚ ਦੂੰਗੀ।
ਕਰਾਂ ਕਰਨਾ ਤੇਰੀ ਫੋਟੋ ਕਰ ਦਿੰਦੇ ਹੈ।
ਨਹੀਂ ਛੱਡੋ, ਮੈਂ ਐਵੇਂ ਦੀ ਫੀਲਿੰਗ ਲਿੱਤੀ ਹੋਈ ਹੈ, ਮੈਂ ਕਰਾ ਲਈ ਫੋਟੋ।
ਹੈ ਲੈ ਖੜਤਾ ਸੀ ਉੱਤੇ ਉਤਰਿਆ ਦੋ ਗਾਂਹ ਨੂੰ ਜਾਣਾ, ਹੋਰ ਗਾਂਹ ਨੂੰ ਚਲਾ ਜਾਂਦਾ ਬੰਦੇ ਉੱਤੇ ਪਿੱਛੋਂ ਫੌਕਸ ਫਲੇਅਰ ਜਿਹੜੀ ਰੋਡ ਆ।
ਚਲੋ।
ਆ ਸਾਰੀ ਮੱਕ- ਕਣਕ ਮੱਕੀ ਆ, ਇਹਨਾਂ ਨੇ ਉੱਤੋਂ ਵੱਢੀ ਹੋਈ ਆ ਇਹ।
Where is my phone?
ਨਾ ਦੇਵੀਂ ਕੇ ਦਿਮਾਗ ਹਿੱਲ ਜਾਵੇ, ਨਾ ਇੰਨਾ ਸਿੱਟੀ ਦਰ ਤੋਂ ਕੋਈ ਖਾਲੀ ਮੁੜ ਜਾਵੇ। ਸੋਨੇ ਦੇ ਥਾਲਾਂ ਵਿੱਚ ਰੋਟੀ ਨਾ ਜੀ ਆਵੇ, ਬਸ ਕੇ ਵੀ ਬਹਿਨੇ ਆ। ਸ਼ਬਦਾਂ
ਇੱਥੇ ਇੱਥੇ ਇਹ ਇੱਥੇ ਖਿੱਚ, ਇਹ ਹੁਣ ਖਿੱਚ ਮੂਹਰੇ ਰੱਖ ਕੇ ਫੋਟੋ।
ਬਸ ਪੈਸੇ Enjoy your life.
Canada ਦੇ ਜੱਟ ਐ ਖੇਤਾਂ 'ਚ ਘਰ ਪਾਈ ਬੈਠੇ ਨੇ।
ਇਹ ਆ ਜਮਦੂਤ ਦੇ।
ਜਮਦੂਤ ਦਾ ਝੋਟਾ ਹੀ ਹੈ ਇਹਦਾ।
ਹੁਣ ਤਾਂ ਟਰੈਕਟਰ ਨੂੰ ਵੀ ਕਹਿੰਦੇ।
Thank you. Do I have forty-three? forty-three.
ਉਹ ਦਸ।
forty-three million. The bid is yours, madam. Any advance?